ਇੱਥੇ ਇਹ ਫਰੀਡਮ ਫਾਈਟਰਸ ਵਾਲੀ reservation ਦਿਲਚਸਪ ਹੈ, ਕਿਉਂਕਿ ਇਸ ਦੀ ਸ਼ੁਰੂਆਤ ਸੰਨ 1972 ਵਿੱਚ ਹੋਈ ਸੀ। ਆਜ਼ਾਦੀ ਮਿਲਣ ਤੋਂ ਸਿਰਫ ਇੱਕ ਸਾਲ ਬਾਅਦ ਇਹ ਲਾਗੂ ਹੋਈ। ਬਾਅਦ ਵਿੱਚ ਜਾ ਕੇ 1977 ਵਿੱਚ ਇਸ ਕੋਟੇ ਨੂੰ ਐਕਸਟੈਂਡ ਕਰ ਦਿੱਤਾ ਗਿਆ ਕਿ ਫਰੀਡਮ ਫਾਈਟਰ ਦੇ ਬੱਚਿਆਂ ਨੂੰ ਵੀ ਇਹ reservation ਦਿੱਤੀ ਜਾਵੇਗੀ। ਉਸ ਤੋਂ ਬਾਅਦ 2010 ਵਿੱਚ ਫਿਰ ਕਿਹਾ ਗਿਆ ਕਿ ਫਰੀਡਮ ਫਾਈਟਰ ਦੇ ਬੱਚਿਆਂ ਦੇ ਬੱਚਿਆਂ ਨੂੰ ਵੀ reservation ਦਿੱਤੀ ਜਾਵੇ। ਇੰਡੀਆ ਵਿੱਚ ਜਿਵੇਂ UPSC ਆ, ਉਵੇਂ ਹੀ ਬੰਗਲਾਦੇਸ਼ ਵਿੱਚ ਹੈ BPSC ਦਾ ਪੇਪਰ। ਕਰੀਬ 4 ਲੱਖ ਨੌਜਵਾਨ 3000 ਨੌਕਰੀਆਂ ਲਈ ਕੰਪੀਟੀਟ ਕਰਦੇ ਹਨ। ਬੰਗਲਾਦੇਸ਼ ਵਿੱਚ ਕਾਫੀ ਖਰਾਬ ਹਾਲਾਤ ਅਤੇ ਨੌਕਰੀਆਂ ਦੀ ਸਖਤ ਕਮੀ ਹੈ। ਫਿਰ ਸਰਕਾਰ ਨੇ ਪ੍ਰੈਸ਼ਰ ਵਿੱਚ ਆ ਕੇ 2018 ਵਿੱਚ ਸਰਕੂਲਰ ਇਸ਼ੂ ਕੀਤਾ ਕਿ ਫਸਟ ਕਲਾਸ ਅਤੇ ਸੈਕੰਡ ਕਲਾਸ ਨੌਕਰੀਆਂ ਦੇ ਲਈ ਇਹ ਕੋਟਾ ਸਿਸਟਮ ਹਟਾ ਦਿੱਤਾ ਜਾਵੇਗਾ, ਉਹਨਾਂ ਵਿੱਚ ਇਹ ਕੋਟਾ ਸਿਸਟਮ ਲਾਗੂ ਨਹੀਂ ਹੋਵੇਗਾ, ਸਿਰਫ ਮੈਰਿਟ ਦੇ ਆਧਾਰ ਤੇ ਹੀ ਇਹ ਪੇਪਰ ਲਏ ਜਾਣਗੇ। ਫਿਰ 2021 ਵਿੱਚ ਫਰੀਡਮ ਫਾਈਟਰ ਦੇ ਕੁਝ ਸੱਤ ਬੱਚਿਆਂ ਨੇ ਹਾਈ ਕੋਰਟ ਵਿੱਚ ਜਾ ਕੇ ਪਟੀਸ਼ਨ ਪਾਈ ਇਸ ਕੋਟਾ ਨੂੰ ਹਟਾਉਣ ਦੇ ਖਿਲਾਫ। 5 ਜੂਨ 2024, ਯਾਨੀ ਕਿ ਪਿਛਲੇ ਮਹੀਨੇ, ਹਾਈ ਕੋਰਟ ਦਾ ਫੈਸਲਾ ਆਉਂਦਾ ਹੈ ਕਿ ਜੋ ਪਟੀਸ਼ਨਰ ਕਹਿ ਰਹੇ ਹਨ ਉਹ ਸਹੀ ਹੈ, ਸਰਕਾਰ ਸਰਕੂਲਰ ਨੂੰ ਹਟਾ ਦੇਵੇ ਅਤੇ ਕੋਰਟ ਨੇ ਇਸ ਨੂੰ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ, ਕੋਟਾ ਸਿਸਟਮ ਵਾਪਸ ਲਾਗੂ ਕਰ ਦਿੱਤਾ।